ਮੀਰੀ ਪੀਰੀ ਸੇਵਾ ਸੋਸਾਇਟੀ ਔਰ ਪੀਪੀਆਰ ਮਾਲ ਵੱਲੋਂ ਜਿਹੜੀ ਇਹਨਾਂ ਦੀ ਮਾਰਕੀਟ ਕਮੇਟੀ ਹੈ, ਬੜਾ ਹੀ ਮੈਂ ਕਹੂੰਗਾ ਕਿ ਇੱਕ ਅੱਛਾ ਜਿਹੜਾ ਇਹ ਸਮਾਜ ਦੇ ਲਈ ਬਹੁਤ ਅੱਛਾ ਉਪਰਾਲਾ, ਜਿਹੜਾ ਜ਼ਰੂਰਤਮੰਦ ਬੱਚਿਆਂ ਨੂੰ ਇਹਨਾਂ ਨੇ ਅੱਜ ਬੁੱਕਸ ਵੰਡੀਆਂ ਵੈ। ਔਰ ਮੇਰਾ ਮੰਨਣਾ ਹੈ, ਇਹ this is true religion, ਸੱਚਾ ਧਰਮ ਇਹੀ ਆ ਜੋ ਅੱਜ ਸਾਡੇ ਸਾਰੇ ਹੀ ਸਾਥੀ ਔਰ ਮੇਰੇ ਨਾਲ ਸਾਡੇ ਮਿਊਨਿਸਪਲ ਕਾਰਪੋਰੇਸ਼ਨ ਜਲੰਧਰ ਤੋਂ ਸਾਡੇ ਸੀਨੀਅਰ ਡਿਪਟੀ ਮੇਅਰ ਸਾਹਿਬ ਬਲਬੀਰ ਬਿੱਟੂ ਜੀ ਔਰ ਡਿਪਟੀ ਮੇਅਰ ਮਲਕੀਤ ਜੀ ਔਰ ਪਾਰਸ਼ਦ ਸੌਰਵ ਸੇਠ ਜੀ, ਅਜੇ ਚੋਪੜਾ ਜੀ ਔਰ ਸਾਡੇ ਇਸ ਜਿਹੜੀ ਕਮੇਟੀ ਹੈ, ਇਹਦੇ ਮੇਰੇ ਬਹੁਤ ਹੀ ਪਿਆਰੇ ਮੇਰੇ ਵੀਰ ਸਾਡੇ ਰਮੇਸ਼ ਨਈਅਰ ਜੀ ਔਰ ਸਾਰੇ ਹੀ ਸਮੁੱਚੇ ਸਾਰੇ ਸਾਥੀ ਜਿਨ੍ਹਾਂ ਨੇ ਇੱਕ ਬਹੁਤ ਅੱਛਾ ਉਪਰਾਲਾ ਕੀਤਾ, ਮੈਂ ਇਹਨਾਂ ਨੂੰ ਬਹੁਤ ਬਹੁਤ ਸ਼ੁਭਕਾਮਨਾਵਾਂ ਵੀ ਦਿੰਦਾ ਕਿ ਇਹਦੇ ਵਿੱਚ ਹੋਰ ਵੀ ਜਿਹੜੀਆਂ ਸਾਡੇ ਮਤਲਬ ਇਹ ਹਜੇ ਇੱਕ ਇਹਨਾਂ ਨੇ ਬੜੇ ਅੱਛੇ ਲੈਵਲ ਤੇ ਕੀਤਾ ਵਾ, ਪਰ ਇਹ ਇੱਕ ਬਹੁਤ ਵਿਸ਼ਾਲ ਪੱਧਰ ਤੇ ਅਸੀਂ ਜਿਹੜੇ ਸਾਡਾ ਸਮਾਜ ਹੈ, ਜਿਹੜੇ ਜ਼ਰੂਰਤਮੰਦ ਪਰਿਵਾਰ ਹੈ, ਉਹਨਾਂ ਨੂੰ ਅਸੀਂ ਇਸ ਤਰੀਕੇ ਦੇ ਨਾਲ ਸਹਾਇਤਾ ਉਪਲਬਧ ਕਰਾ ਸਕਦੇ ਹਾਂ, ਕਿਉਂਕਿ ਨਾਰਮਲੀ ਜਿਹੜੀਆਂ ਬੁੱਕਸ ਹੈਗੀਆਂ ਵਾ, ਅੱਗਿਓਂ ਜਦੋਂ ਬੱਚਾ ਘਰ ਦਾ ਪੜ੍ਹ ਜਾਂਦਾ ਵਾ ਤੇ ਕਿਸੇ ਯੂਜ਼ 'ਚ ਨਹੀਂ ਆਉਂਦੀਆਂ, ਤੇ ਉਹੀ ਜੇ ਆਪਣੀਆਂ ਕਿਤਾਬਾਂ ਕਿਸੇ ਦੇ ਕੰਮ ਆਉਣ। ਔਰ ਬਾਕੀ ਵੀ ਜਿਹੜੇ ਪਰਿਵਾਰ ਹੈ ਜਿਨ੍ਹਾਂ ਦੇ ਬੱਚੇ ਸਕੂਲਾਂ ਦੇ ਵਿੱਚ ਪੜ੍ਹ ਰਹੇ ਆ, ਜਿਹੜੇ ਸਮਰੱਥ ਹੈਗੇ ਆ, ਮੈਂ ਉਹਨਾਂ ਨੂੰ ਵੀ ਮੈਸੇਜ ਦਊਂਗਾ ਕਿ ਵੱਧ ਤੋਂ ਵੱਧ ਇਹਨਾਂ ਦੀ ਜਿਹੜੀ ਇਹਨਾਂ ਦੀ ਐਸੋਸੀਏਸ਼ਨ ਹੈ, ਇਹਦੇ ਨਾਲ ਜੁੜਨ ਔਰ ਵੱਧ ਤੋਂ ਵੱਧ ਬੁੱਕਸ ਇੱਥੇ ਆਪਾਂ ਡੋਨੇਟ ਕਰੀਏ, ਤਾਂ ਕਿ ਆਪਾਂ ਇੱਕ ਬੜਾ ਛੋਟਾ ਜਿਹਾ ਉਹਦੇ ਨਾਲ ਆਪਾਂ ਕਿਸੇ ਦੇ ਬੱਚੇ ਦਾ ਭਵਿੱਖ ਸਵਾਰ ਸਕਦੇ ਹਾਂ ਤੇ ਸਕੂਲਸ ਨੂੰ ਵੀ ਔਰ ਪੂਰੇ ਸਮਾਜ ਨੂੰ ਇਹਨਾਂ ਤੋਂ ਸਿੱਖਿਆ ਲੈਣੀ ਚਾਹੀਦੀ ਹੈ।
ਠੀਕ। ਮੈਂ ਅੱਜ ਵਿਸ਼ੇਸ਼ ਤੌਰ ਤੇ thank you ਕਰਦਾ ਮੇਅਰ ਸਾਹਿਬ ਦਾ, ਜਿਹੜੇ ਸਾਡੇ ਨਿਮਾਣਿਆਂ ਦੇ ਸੱਦੇ ਤੇ ਸਾਨੂੰ ਹੌਸਲਾ ਅਫਜ਼ਾਈ ਕਰਨ ਆਏ ਨੇ। ਦੇਖੋ, ਇੱਕ 4 ਸਾਲ ਪਹਿਲਾਂ ਛੋਟੀ ਜਿਹੀ ਸ਼ੁਰੂਆਤ ਹੋਈ ਸੀ, ਓਲਡ ਬੁੱਕ ਬੈਂਕ ਬਣਾਉਣਾ ਸੀ ਤੇ ਮੈਨੂੰ ਲੱਗਦਾ ਵੀ ਆਉਣ ਵਾਲੇ ਟਾਈਮ 'ਚ ਜਲੰਧਰ ਸ਼ਹਿਰ 'ਚ 20 ਕੁ ਓਲਡ ਬੁੱਕ ਬੈਂਕ ਹੋਣੇ ਚਾਹੀਦੇ ਨੇ। ਤੇ WhatsApp ਤੇ ਤੁਸੀਂ ਉਸ ਨੰਬਰ ਤੇ ਆਪਣੀ ਬੁੱਕਸ ਦਾ ਜਿਹੜੀਆਂ ਚਾਹੀਦੀਆਂ ਉਹ ਭੇਜ ਸਕਦੇ ਆ ਤੇ ਉਹਦਾ ਤੁਹਾਨੂੰ ਰਿਵਰਟ ਕੀਤਾ ਜਾਏਗਾ। ਜਦੋਂ ਆ ਜਾਣਗੀਆਂ, ਉਸੇ ਵੇਲੇ ਤੁਹਾਨੂੰ ਉਹਦਾ ਵਾਪਸੀ ਦਿੱਤੀ ਜਾਏਗੀ, ਤਾਂ ਕਿ ਤੁਸੀਂ ਆਪਣੀਆਂ ਬੁੱਕਸ ਲੈ ਸਕੋ। ਮੈਂ ਉਹ ਨੰਬਰ ਅਨਾਉਂਸ ਕਰ ਦਿੰਦਾ, 7009740081, 12 ਤੋਂ 5 ਇਹ ਆਲਵੇਜ਼ ਜਿਹੜਾ ਇਹ ਨੰਬਰ ਚੱਲੇਗਾ ਤੇ ਇਸ ਨੰਬਰ ਤੇ ਤੁਸੀਂ ਆਪਣੀ ਇਨਕੁਆਇਰੀ ਪੁੱਛ ਸਕਦੇ ਆ ਤੇ ਬੁੱਕਸ ਲੈ ਸਕਦੇ ਆ। ਇੱਕ ਵਾਰ ਫੇਰ ਮੈਂ thank you ਕਰਦਾ ਮੀਰੀ ਪੀਰੀ ਸੇਵਾ ਸੁਸਾਇਟੀ ਦਾ, ਜਿਨ੍ਹਾਂ ਨੇ ਸਾਨੂੰ 500 ਬੈਗ ਕਿੱਟ ਨਵੀਆਂ ਜਿਹੜੀਆਂ ਉਹ ਸਾਡੇ ਲਈ ਤਿਆਰ ਨੇ। ਜਿੱਦਾਂ ਜਿੱਦਾਂ ਅਸੀਂ ਫੀਲ ਕਰਦੇ ਹਾਂ, ਜਿਹੜੇ ਜਿਹੜੇ ਬਹੁਤ ਜ਼ਿਆਦਾ ਜ਼ਰੂਰਤਮੰਦ ਨੇ, ਉਹਨਾਂ ਨੂੰ ਬੈਗ ਕਿੱਟ ਵੀ ਮੁਹੱਈਆ ਕਰਾਈ ਜਾਂਦੀ ਹੈ। ਤੇ ਇੱਕ ਹੋਰ ਅਨਾਉਂਸਮੈਂਟ ਹੈ ਮੀਰੀ ਪੀਰੀ ਵੱਲੋਂ, ਸੇਵਾ ਸੁਸਾਇਟੀ ਵੱਲੋਂ, ਕਿ 50 ਬੱਚੇ ਜਿਹੜੇ ਬਹੁਤ ਜ਼ਿਆਦਾ ਪੜ੍ਹਾਕੂ ਨੇ, ਪਰ ਕਿਸੇ ਕਾਰਨ ਕਰਕੇ ਉਹਨਾਂ ਦੀਆਂ ਫੀਸਾਂ ਨਹੀਂ ਦੇ ਪਾ ਰਹੀਆਂ, ਪਰ ਜਿਹੜੇ ਪੇਰੈਂਟਸ ਨੇ ਉਹ ਨਹੀਂ ਦੇ ਪਾ ਰਹੇ, ਨਹੀਂ ਸਮਰੱਥ ਹੈਗੇ, ਉਹ ਵੀ ਵੈਰੀਫਾਈ ਕਰਕੇ 50 ਬੱਚਿਆਂ ਦੀਆਂ ਫੀਸਾਂ ਜਿਹੜੀਆਂ ਉਹ ਪੂਰੇ ਸਾਲ ਦੀਆਂ ਉਹ ਵੀ ਇਸ ਵਾਰੀ ਦਿੱਤੀਆਂ ਜਾਣਗੀਆਂ।
ਭਾਜੀ, ਜੇ ਤੁਹਾਨੂੰ ਕਿਸੇ ਨੇ ਮਿਲਣਾ ਹੋਵੇ, ਕੋਈ ਐਡਰੈਸ ਦੱਸ ਸਕਦੇ ਹੋ ਮਾੜਾ ਜਿਹਾ?
ਪੀਪੀਆਰ ਮਾਰਕੀਟ 'ਚ ਆ ਕੇ ਤੁਸੀਂ ਕਿਸੇ ਨੂੰ ਵੀ ਪੁੱਛ ਸਕਦੇ ਆ ਜੀ, ਬੁੱਕਸ ਜਿਹੜੀਆਂ ਉਹ ਫ੍ਰੀ ਕਿੱਥੋਂ ਮਿਲ ਰਹੀਆਂ। ਜਲੰਧਰ ਪੀਪੀਆਰ ਮਾਰਕੀਟ, ਮਿੱਠਾਪੁਰ ਰੋਡ ਤੇ ਮਾਡਲ ਟਾਊਨ ਦੇ ਨਾਲ।
ਇਕੱਲੇ ਜਲੰਧਰ ਤੋਂ ਹੀ ਹੈ ਕਿ ਬਾਹਰੋਂ ਵੀ ਬੱਚੇ ਆ ਰਹੇ ਇੱਥੇ ਕੋਈ?
ਇੱਕ ਸਾਡਾ ਸ਼ਾਹਕੋਟ ਪਿਛਲੀ ਵਾਰੀ ਉਪਰਾਲਾ ਕੀਤਾ ਸੀ, ਇਸ ਵਾਰੀ ਉੱਥੇ ਵੀ ਕਾਊਂਟਰ ਲੱਗਾ ਹੋਇਆ। ਜਿਹੜੇ ਬੱਚਿਆਂ ਨੇ ਉੱਧਰੋਂ ਕਿਧਰੇ ਆਉਣਾ ਤੇ ਉਹ ਸ਼ਾਹਕੋਟ ਵੀ ਜਿਹੜਾ ਉਹ ਕੰਟੈਕਟ ਕਰ ਸਕਦੇ ਨੇ ਬੱਸ ਸਟੈਂਡ ਦੇ ਨੇੜੇ।
ਓਕੇ।